ਕੀ ਤੁਸੀਂ ਵੀ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ? ਮੋਟਾਪੇ ਤੋਂ ਪਰੇਸ਼ਾਨ ਹੋ, ਓਵਰਵੇਟ ਤੋਂ ਪਰੇਸ਼ਾਨ ਹੋ? ਇੱਕ ਟਾਈਮ ਸੀਗਾ ਜਦੋਂ ਮੇਰਾ ਵਜ਼ਨ ਵੀ 95 ਕਿਲੋ ਹੁੰਦਾ ਸੀਗਾ, 95 kg। ਆ ਜਿਹੜੀ ਫੋਟੋ ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋ ਨਾ, ਇਹ ਮੇਰੀ ਹੈਗੀ ਹੈ। ਇੱਕ ਟਾਈਮ ਸੀਗਾ ਮੈਂ 95 ਕਿਲੋ ਦਾ ਸੀਗਾ ਤੇ ਕੁਝ ਇਸ ਤਰ੍ਹਾਂ ਦਾ ਲੱਗਦਾ ਹੁੰਦਾ ਸੀਗਾ, ਤੇ ਅੱਜ ਮੇਰਾ ਵਜ਼ਨ 67 ਕਿਲੋ ਹੈ ਤੇ ਤੁਹਾਡੇ ਸਾਹਮਣੇ ਮੈਂ ਖੜਾ, ਮੇਰੀ ਫੋਟੋ ਤੁਸੀਂ ਵੇਖ ਸਕਦੇ ਹੋ, ਮੇਰੀ ਵੀਡੀਓ ਤੁਸੀਂ ਦੇਖਦੇ ਹੀ ਪਏ ਹੋ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਲੈ ਕੇ ਆਇਆ ਵਾਂ। ਇਹ ਬਦਲਾਵ ਕਿਵੇਂ ਆਏ ਨੇ? ਮੈਂ ਆਪਣਾ ਲਾਈਫ ਸਟਾਈਲ ਬਦਲਿਆ ਹੈ, ਆਪਣੇ ਖਾਣ ਪੀਣ ਦੀਆਂ ਗਲਤ ਆਦਤਾਂ ਨੂੰ ਚੇਂਜ ਕੀਤਾ ਹੈ। ਜਦੋਂ ਮੈਂ ਆਪਣਾ ਲਾਈਫ ਸਟਾਈਲ ਬਦਲਿਆ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਬਦਲਿਆ ਤੇ 28 ਕਿਲੋ ਹੈਲਦੀ weight loss ਮੈਂ ਆਪਣਾ ਕਰ ਲਿਆ। 28 ਕਿਲੋ ਗੰਦਗੀ ਮੈਂ ਆਪਣੇ ਸਰੀਰ ਦੇ ਵਿੱਚੋਂ ਬਾਹਰ ਕੱਢ ਕੇ ਸੁੱਟ ਦਿੱਤੀ ਹੈ। ਇੱਕ ਉਹ ਟਾਈਮ ਸੀਗਾ ਜਦੋਂ ਮੈਂ 95 ਕਿਲੋ ਦਾ ਹੁੰਦਾ ਸੀਗਾ ਤੇ ਸਾਰਾ ਦਿਨ ਸੁਸਤੀ ਪਈ ਰਹਿੰਦੀ ਹੁੰਦੀ ਸੀ, ਤੇ ਇੱਕ ਅੱਜ ਦਾ ਦਿਨ ਹੈ ਕਿ ਮੈਂ 67 kg ਦਾ, 67 kg ਦਾ ਹੈਗਾ ਵਾਂ ਤੇ ਸੁਸਤੀ ਦਾ ਨਾਮੋ ਨਿਸ਼ਾਨ ਵੀ ਕੋਈ ਨਹੀਂ ਹੈਗਾ। ਨਹੀਂ ਤੇ ਪਹਿਲੇ ਇਦਾਂ ਹੁੰਦਾ ਸੀਗਾ ਕਿ ਉੱਠਣ ਤੋਂ ਥੋੜੀ ਦੇਰ ਬਾਅਦ ਹੀ ਸੁਸਤੀ ਪੈਣੀ ਜਿਹੜੀ ਸੀ ਉਹ ਸਟਾਰਟ ਹੋ ਜਾਂਦੀ ਸੀ। ਉਹਦੇ ਪਿੱਛੇ ਕਾਰਨ ਕੀ ਸੀਗਾ? ਖਾਣ ਪੀਣ ਦੀਆਂ ਗਲਤ ਆਦਤਾਂ, ਗਲਤ ਲਾਈਫ ਸਟਾਈਲ, ਨਿਊਟ੍ਰੀਸ਼ਨ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ, ਬਾਡੀ ਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਹੈ, ਕਿਹੜੀ ਚੀਜ਼ ਦੀ ਲੋੜ ਨਹੀਂ ਹੈ, ਇਹਦੇ ਬਾਰੇ ਕੁਝ ਵੀ ਨਹੀਂ ਸੀ ਪਤਾ। ਪਰ ਬਹੁਤ ਸਾਰੀਆਂ ਟ੍ਰੇਨਿੰਗਸ ਲੈਣ ਤੋਂ ਬਾਅਦ ਇਹ ਸਾਰਾ ਕੁਝ ਪਤਾ ਲੱਗਾ ਤੇ ਮੈਂ ਆਪਣੇ ਆਪ ਨੂੰ ਫਿੱਟ ਕੀਤਾ, ਆਪਣੀ ਫੈਮਿਲੀ ਨੂੰ ਫਿੱਟ ਕੀਤਾ। ਤੇ ਜੇ ਤੁਸੀਂ ਵੀ ਫਿੱਟ ਹੋਣਾ ਚਾਹੁੰਦੇ ਹੋ, ਤੁਸੀਂ ਵੀ ਆਪਣੇ ਆਈਡੀਅਲ weight ਦੇ ਉੱਤੇ ਆਉਣਾ ਚਾਹੁੰਦੇ ਹੋ, ਮੋਟਾਪੇ ਤੋਂ ਛੁਟਕਾਰਾ ਪਾਣਾ ਚਾਹੁੰਦੇ ਹੈਗੇ ਹੋ, ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਫਿੱਟ ਕਰਨ ਦੇ ਵਿੱਚ ਤੁਹਾਡੀ ਹੈਲਪ ਕਰ ਸਕਦਾ ਵਾਂ। ਮੇਰਾ ਨਾਮ ਬਲਜੀਤ ਸਿੰਘ ਹੈ, ਮੈਂ ਇੱਕ ਵੈਲਨੈਸ ਤੇ ਲਾਈਫਸਟਾਈਲ ਕੋਚ ਹੈਗਾ ਵਾਂ। ਤੁਹਾਡੀਆਂ ਗਲਤ ਆਦਤਾਂ ਨੂੰ ਬਦਲ ਕੇ, ਤੁਹਾਡੇ ਲਾਈਫਸਟਾਈਲ ਨੂੰ ਬਦਲ ਕੇ ਮੈਂ ਤੁਹਾਨੂੰ ਫਿੱਟ ਕਰ ਸਕਦਾ। ਸੋ ਮੇਰਾ ਨੰਬਰ ਆ ਰਿਹਾ ਹੈ, ਜੇ ਤੁਸੀਂ ਫਿੱਟ ਹੋਣਾ ਚਾਹੁੰਦੇ ਹੋ ਤੇ WhatsApp ਦੇ ਉੱਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ।